ਇਹਨਾਂ ਦਿਨਾਂ 'ਚ ਪੰਜਾਬ 'ਚ ਵਾਪਰੇ ਜ਼ਹਿਰੀਲੀ ਸ਼ਰਾਬ ਕਾਂਡ ਮਾਮਲੇ 'ਚ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ। ਪੰਜਾਬ ਪੁਲਿਸ ਨੇ ਵੱਡੇ ਦਾਅਵੇ ਕੀਤੇ ਨੇ ਔਰ ਇਹ ਵੀ ਦਾਅਵਾ ਕੀਤਾ ਹੈ ਕਿ ਇਸ ਸ਼ਰਾਬ ਕਾਂਡ ਦੇ ਦੋ ਮਾਸਟਰਮਾਈਂਡ ਕੌਣ ਨੇ ਔਰ ਉਹ ਜੇਲ੍ਹ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਦੂਜੇ ਦੇ ਸੰਪਰਕ ਵਿੱਚ ਆਉਂਦੇ ਨੇ ਤੇ ਉਹਨਾਂ ਨੇ ਮਿਥਨੌਲ ਕਿੱਥੋਂ ਖਰੀਦਿਆ, ਇਹ ਸਾਰੀਆਂ ਗੱਲਾਂ, ਕਿੰਨੀਆਂ ਪੇਟੀਆਂ ਜ਼ਹਿਰੀਲੀ ਸ਼ਰਾਬ ਦੀਆਂ ਕਿਹੜੇ-ਕਿਹੜੇ ਇਲਾਕੇ 'ਚ ਵੇਚੀਆਂ ਗਈਆਂ, ਇਹ ਸਾਰੀਆਂ ਗੱਲਾਂ ਹੁਣ ਪੁਲਿਸ ਨੇ ਖੰਗਾਲੀਆਂ ਨੇ ਔਰ ਲੋਕਾਂ ਦੇ ਸਾਹਮਣੇ ਰੱਖੀਆਂ ਨੇ, ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਹੈ। ਹਾਲਾਂਕਿ ਪੁਲਿਸ ਹੁਣ ਜਿਹੜਾ ਕੰਮ ਕਰਦੀ ਦਿਖਾਈ ਦੇ ਰਹੀ ਹੈ, ਸਵਾਲ ਇਹ ਉੱਠਿਆ ਸੀ ਕਿ ਜੇਕਰ ਪੁਲਿਸ ਪਹਿਲਾਂ ਹੀ ਚੁਕੰਨੀ ਹੋਵੇ, ਚੌਕਸ ਹੋਵੇ ਤਾਂ ਅਜਿਹੇ ਕਾਂਡ ਵਾਪਰਨ ਹੀ ਨਾ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਇਹ ਸ਼ਰਾਬ ਦੇ ਮਸਲੇ ਦੇ ਵਿੱਚ ਜਿੱਥੇ ਤੱਕ ਰਹੀ ਗੱਲ ਜ਼ਿਲ੍ਹਾ ਪ੍ਰਸ਼ਾਸਨ ਦੀ, ਪੁਲਿਸ ਦੀ, ਜੋ ਉਹਨਾਂ ਨੂੰ ਕੰਮ ਕਰਨਾ ਬਣਦਾ ਸੀ ਉਹ ਤਾਂ ਨਹੀਂ ਕੀਤਾ ਗਿਆ, ਪਰ ਸਰਕਾਰ ਤੇ ਵੀ ਵੱਡੇ ਸਵਾਲ ਖੜੇ ਹੋਏ। ਇਸ ਖਬਰ ਨਾਲ ਜੁੜਿਆ ਜਿਹੜਾ ਤਾਜ਼ਾ ਅਪਡੇਟ ਹੈ, ਦਾਅਵੇ ਕੀ ਨੇ ਪੁਲਿਸ ਦੇ ਉਹ ਤਾਂ ਦੱਸਾਂਗੇ, ਪਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਦੋਂ 2020 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਇਸ ਤਰ੍ਹਾਂ ਦੇ ਕਾਂਡ ਵਾਪਰੇ ਸੀ, 110 ਤੱਕ ਮੌਤਾਂ ਦਾ ਅੰਕੜਾ ਚਲਿਆ ਗਿਆ ਸੀ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਤਾਂ ਉਸ ਵਕਤ ਵੀ ਫਿਰ ਜਿਹੜੀ ਜਾਂਚ ਕੀਤੀ ਸੂਬਾ ਸਰਕਾਰ ਨੇ, ਸੁਪਰੀਮ ਕੋਰਟ ਨੇ ਤਕਰੀਬਨ 2 ਸਾਲਾਂ ਬਾਅਦ ਉਸ ਕੀਤੀ ਹੋਈ ਜਾਂਚ ਤੇ ਤਸੱਲੀ ਨਹੀਂ ਸੀ ਪ੍ਰਗਟਾਈ, ਸੰਤੁਸ਼ਟ ਨਹੀਂ ਸੀ ਹੋਈ ਸੁਪਰੀਮ ਕੋਰਟ, ਨਾਰਾਜ਼ਗੀ ਜਤਾਈ ਸੀ ਕਿ ਜਾਂਚ ਠੀਕ ਨਹੀਂ ਹੈ। ਰਾਜ ਸਰਕਾਰ ਦੀ ਕਾਫੀ ਝਾੜ ਝੰਬ ਵੀ ਹੋਈ ਸੀ ਔਰ ਉਹ ਸਿਲਸਿਲਾ ਹਾਲੇ ਵੀ ਨਹੀਂ ਰੁਕਿਆ ਤੇ 2024 ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆ ਕੇ ਵੀ ਇਸ ਤਰ੍ਹਾਂ ਦਾ ਇੱਕ ਜ਼ਹਿਰੀਲੀ ਸ਼ਰਾਬ ਦਾ ਕਾਂਡ ਵਾਪਰ ਜਾਂਦਾ ਹੈ। ਹੁਣ ਮਿਥਨੌਲ ਕਿੱਥੋਂ ਖਰੀਦਿਆ ਗਿਆ, ਪੁਲਿਸ ਨੇ ਦਾਅਵੇ ਕੀ ਕੀਤੇ ਨੇ ਔਰ ਮੁੱਖ ਮੰਤਰੀ bhagwant mann ਨੂੰ ਵੀ ਉੱਥੇ ਉਤਰਨਾ ਪਿਆ। ਹਾਲਾਂਕਿ ਸਿਆਸੀ ਤੌਰ ਦੇ ਉੱਤੇ ਦੋ ਗੱਲਾਂ ਸਾਹਮਣੇ ਆਈਆਂ। ਇੱਕ ਤਾਂ ਮੰਤਰੀ ਅਮਨ ਅਰੋੜਾ ਆਪਣੇ ਹਲਕਾ ਸੁਨਾਮ ਦੇ ਵਿੱਚ, ਜਿੱਥੇ ਉਹ ਇੱਕ ਟਿੱਬੀ ਬਸਤੀ ਦੇ ਵਿੱਚ ਜਾਂਦੇ ਨੇ, ਜਿੱਥੇ ਵੀ 8-9 ਮੌਤਾਂ ਹੋਈਆਂ, ਉੱਥੇ ਮੰਤਰੀ ਅਮਨ ਅਰੋੜਾ ਦਾ ਸ਼ਰਮਨਾਕ ਬਿਆਨ ਲੋਕਾਂ ਨੇ ਦੱਸਿਆ ਕਿ ਉਹ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਜੇਕਰ ਸਰਕਾਰ ਦੇ ਠੇਕੇ ਤੋਂ ਸ਼ਰਾਬ ਖਰੀਦ ਕੇ ਉਹ ਪੀ ਕੇ ਕੋਈ ਮਰਦਾ ਤਾਂ ਫਿਰ ਸਰਕਾਰ ਜ਼ਿੰਮੇਵਾਰ ਹੈ, ਔਰ ਜੇਕਰ ਐਵੇਂ ਹੀ ਕੋਈ ਸ਼ਰਾਬ ਬਣਾ ਰਿਹਾ ਤੇ ਉੱਥੋਂ ਖਰੀਦ ਕੇ ਪੀ ਕੇ ਮਰੋਗੇ ਤੇ ਉਸ ਦੇ ਲਈ ਸਰਕਾਰ ਜ਼ਿੰਮੇਵਾਰ ਨਹੀਂ। ਔਰ ਮੰਤਰੀ ਅਮਨ ਅਰੋੜਾ ਨੂੰ ਕਾਫੀ ਜ਼ਿਆਦਾ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਲੋਕਾਂ ਨੇ ਦੱਸਿਆ ਕਿ ਅਜਿਹਾ ਸ਼ਰਮਨਾਕ ਬਿਆਨ ਦੇਣ ਤੋਂ ਪਹਿਲਾਂ ਮੰਤਰੀ ਅਮਨ ਅਰੋੜਾ ਨੇ ਸੋਚਿਆ ਕਿਉਂ ਨਹੀਂ। ਔਰ ਦੂਜੇ ਪਾਸੇ ਮੁੱਖ ਮੰਤਰੀ bhagwant mann ਤੇ ਵਿੱਤ ਮੰਤਰੀ harpal singh cheema ਬਿਲਕੁਲ ਇਸ ਦੇ ਉਲਟ ਜਾ ਕੇ ਬਿਆਨ ਦਿੰਦੇ ਨੇ, ਕਹਿੰਦੇ ਨੇ ਕਿ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਤੇ ਸਰਕਾਰ ਤੁਹਾਡੇ ਨਾਲ ਖੜੀ ਹੈ। ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਬੋਹੜ ਦੀਆਂ ਜੜ੍ਹਾਂ ਧਰਤੀ ਦੇ ਵਿੱਚ ਨੇ, ਉਵੇਂ ਮੇਰੀਆਂ ਜੜ੍ਹਾਂ ਨੇ ਜਿਹੜੀਆਂ ਤੁਹਾਡੇ ਵਿੱਚ ਨੇ। ਇਸੇ ਕਰਕੇ ਪਹਿਲਾਂ ਕੋਈ ਵੀ ਮੁੱਖ ਮੰਤਰੀ ਇਸ ਤਰ੍ਹਾਂ ਲੋਕਾਂ ਦੇ ਵਿੱਚ ਨਹੀਂ ਸੀ ਆਉਂਦਾ, ਪਰ ਮੈਂ ਆਇਆ, ਇਹ ਗੱਲ ਦਾ ਦਾਅਵਾ ਕੀਤਾ ਗਿਆ। ਹਾਲਾਂਕਿ ਉਹ ਪਹਿਲਾਂ ਦਿੱਲੀ ਵੱਲ ਗੱਡੀਆਂ ਮੁੜਦੀਆਂ ਨੇ ਅਰਵਿੰਦ ਕੇਜਰੀਵਾਲ ਕਰਕੇ, ਬਾਅਦ ਵਿੱਚ ਸਰਕਾਰ ਗਰਾਊਂਡ ਦੇ ਉੱਤੇ ਉਤਰਦੀ ਹੈ ਤੇ ਹੁਣ ਪੁਲਿਸ ਨੇ ਵੀ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਤੇ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਦਾਅਵੇ ਕੀਤੇ ਗਏ ਨੇ, ਹੁਣ ਉਹ ਤੁਹਾਡੇ ਨਾਲ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਪੁਲਿਸ ਵੱਲੋਂ ਜ਼ਹਿਰੀਲੀ ਸ਼ਰਾਬ ਨਾਲ ਹੁਣ ਤੱਕ 20 ਤੋਂ 21 ਮੌਤਾਂ ਨੇ ਜਿਹੜੀਆਂ ਹੋਈਆਂ ਨੇ, ਉਹ ਜਾਨ ਲੈਣ ਵਾਲੇ ਪੂਰੇ ਨੈਟਵਰਕ ਦਾ ਪਰਦਾ ਫਾਸ਼ ਕਰਨ ਦਾ ਦਾਅਵਾ ਕੀਤਾ ਗਿਆ। ਇਸ ਮਾਮਲੇ 'ਚ ਪੁਲਿਸ ਵੱਲੋਂ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਵੱਲੋਂ ਸ਼ਰਾਬ ਦੀਆਂ 4 ਪੇਟੀਆਂ ਟਿੱਬੀ ਰਵੀਦਾਸਪੁਰਾ ਸੁਨਾਮ ਵਿੱਚ ਵੇਚੀਆਂ ਗਈਆਂ ਸਨ। ਪੁਲਿਸ ਨੇ ਇਸ ਮਾਮਲੇ 'ਚ ਦੋ ਮੁੱਖ ਮੁਲਜ਼ਮਾਂ ਸਣੇ 10 ਜਣਿਆਂ ਨੂੰ ਹੁਣ ਤੱਕ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜ਼ਹਿਰੀਲੀ ਸ਼ਰਾਬ ਦੀਆਂ 17 ਪੇਟੀਆਂ ਪਿੰਡ ਗੁੱਜਰਾਂ, ਢੰਡੋਲੀ ਤੇ ਟਿੱਬੀ ਰਵੀਦਾਸਪੁਰਾ ਸੁਨਾਮ ਵਿੱਚ ਵੇਚੀਆਂ ਗਈਆਂ ਸਨ। 17 ਕੁੱਲ ਸ਼ਰਾਬ ਦੀਆਂ ਜ਼ਹਿਰੀਲੀ ਪੇਟੀਆਂ ਨੇ ਜਿਹੜੀਆਂ ਉਹ ਵੇਚੀਆਂ ਗਈਆਂ, ਜਿਨ੍ਹਾਂ ਦੀ ਸ਼ਨਾਖਤ ਕਹਿੰਦੇ ਕਰ ਲਈ ਗਈ ਹੈ। ਡੀਆਈਜੀ ਪਟਿਆਲਾ ਰੇਂਜ ਹਰਚਰਨ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਗੱਲਾਂ ਦਾ ਦਾਅਵਾ ਕੀਤਾ ਹੈ ਕਿ ਗ੍ਰਿਫਤਾਰ ਕੀਤੇ ਦੋ ਮਾਸਟਰਮਾਈਂਡ ਗੁਰਲਾਲ ਸਿੰਘ ਪਿੰਡ ਉੱਭਾਵਾਲ ਤੇ ਹਰਮਨਪ੍ਰੀਤ ਸਿੰਘ ਪਿੰਡ ਤੇਈਪੁਰ ਦਾ ਪਿਛੋਕੜ ਅਪਰਾਧਕ ਰਿਹਾ, ਕ੍ਰਿਮੀਨਲ ਪਿਛੋਕੜ ਹੈ। ਜਿਹੜੇ ਦੋ ਮਾਸਟਰਮਾਈਂਡ ਇਹ ਜ਼ਹਿਰੀਲੀ ਸ਼ਰਾਬ ਕਾਂਡ ਦੇ ਫੜੇ ਗਏ ਨੇ, ਦੋਵੇਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੇਲ੍ਹ ਦੇ ਵਿੱਚ ਮਿਲੇ ਸੀ, ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀ। ਜੇਲ੍ਹ 'ਚ ਹੀ ਇਹਨਾਂ ਨੇ ਨਕਲੀ ਸ਼ਰਾਬ ਦਾ ਧੰਦਾ ਸ਼ੁਰੂ ਕਰਨ ਦੀ ਜਿਹੜੀ ਆ ਯੋਜਨਾ ਉਲੀਕੀ ਸੀ। ਉਹਨਾਂ ਨੇ ਜਿਹੜੀਆਂ ਫੈਕਟਰੀਆਂ 'ਚੋਂ ਕੁੱਲ 300 ਲੀਟਰ ਮਿਥਨੌਲ ਕੈਮੀਕਲ ਖਰੀਦਿਆ ਸੀ, ਉਸ ਘਾਤਕ ਰਸਾਇਣ ਦੀ ਖਰੀਦ ਸੰਬੰਧੀ ਦਸਤਾਵੇਜ਼ ਪੁਲਿਸ ਨੇ ਜਿਹੜੇ ਆ ਜ਼ਬਤ ਕਰ ਲਏ ਨੇ, ਪੁਲਿਸ ਦੇ ਕੋਲ ਮੌਜੂਦ ਨੇ। ਪੁਲਿਸ ਨੇ ਇਹਨਾਂ ਕੇਸਾਂ ਵਿੱਚ ਆਬਕਾਰੀ ਐਕਟ ਦੀ ਧਾਰਾ 61A ਦੇ ਤਹਿਤ ਕਾਰਵਾਈ ਕੀਤੀ ਹੈ, ਜੋ ਕਿ ਉਮਰ ਕੈਦ ਜਾਂ ਫਿਰ ਮੌਤ ਦੀ ਸਜ਼ਾ ਨਾਲ ਸੰਬੰਧਿਤ ਹੁੰਦੀ ਹੈ। ਡੀਆਈਜੀ ਭੁੱਲਰ ਨੇ ਦੱਸਿਆ ਕਿ ਮੁੱਖ ਮੁਲਜ਼ਮ ਹਰਮਨਪ੍ਰੀਤ ਸਿੰਘ ਆਪਣੇ ਸਾਥੀ ਗੁਰਲਾਲ ਸਿੰਘ ਨਾਲ ਮਿਲ ਕੇ ਨੋਇਡਾ ਸਥਿਤ ਫੈਕਟਰੀ ਤੋਂ ਮਿਥਨੌਲ ਕੈਮੀਕਲ ਮੰਗਵਾਉਂਦਾ ਸੀ ਤੇ ਆਪਣੇ ਘਰ ਵਿੱਚ ਨਕਲੀ ਸ਼ਰਾਬ ਤਿਆਰ ਕਰਕੇ ਸ਼ਾਹੀ ਬ੍ਰਾਂਡ ਦੇ ਲੇਬਲ ਵਾਲੀ ਸ਼ਰਾਬ ਦੀਆਂ ਬੋਤਲਾਂ ਭਰ ਕੇ ਵੇਚਦੇ ਸਨ। ਉਹ ਘਰ ਵਿੱਚ ਪ੍ਰਿੰਟਰ ਦੀ ਵਰਤੋਂ ਕਰਕੇ ਲੇਬਲ ਬਣਾ ਲੈਂਦੇ ਸਨ, ਜਦਕਿ ਬੋਤਲ ਉੱਪਰ ਕੈਪ ਲਗਾਉਣ ਲਈ ਮਸ਼ੀਨ ਦੀ ਵਰਤੋਂ ਕਰਦੇ ਸਨ, ਜੋ ਇਹਨਾਂ ਨੇ ਲੁਧਿਆਣਾ ਤੋਂ ਮੰਗਵਾਈ ਸੀ। ਇਸ ਤਰ੍ਹਾਂ ਸਾਰਾ ਸਮਾਨ ਇਕੱਠਾ ਕੀਤਾ ਗਿਆ ਸੀ। ਨੋਇਡਾ ਤੋਂ ਮਿਥਨੌਲ ਖਰੀਦਿਆ ਗਿਆ, ਲੁਧਿਆਣਾ ਤੋਂ ਜਿਹੜੀਆਂ ਡਾਟ ਲਾਉਣ ਵਾਲੀਆਂ, ਜਿਹੜੀਆਂ ਢੱਕਣ ਲਾਉਣ ਵਾਲੀਆਂ ਮਸ਼ੀਨਾਂ ਮੰਗਵਾਈਆਂ ਗਈਆਂ ਤੇ ਪ੍ਰਿੰਟਰ ਵੀ ਘਰ ਦੇ ਵਿੱਚ ਹੀ ਰੱਖਿਆ ਹੋਇਆ ਸੀ, ਇਹ ਪੁਲਿਸ ਨੇ ਦਾਅਵਾ ਕੀਤਾ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਵੱਲੋਂ ਹਰਮਨਪ੍ਰੀਤ ਸਿੰਘ ਦੇ ਘਰ ਵਿੱਚ ਪਿੰਡ ਤੇਈਪੁਰ ਤੋਂ 200 ਲੀਟਰ ਮਿਥਨੌਲ ਅਲਕੋਹਲ ਦੀਆਂ 156 ਬੋਤਲਾਂ ਤੇ ਮਿਲਾਵਟੀ ਸ਼ਰਾਬ ਦੀਆਂ ਬਗੈਰ ਲੇਬਲ ਤੋਂ 80 ਬੋਤਲਾਂ ਤੇ ਲੇਬਲ ਵਾਲੀਆਂ 130 ਮਿਲਾਵਟੀ ਸ਼ਰਾਬ ਦੀਆਂ ਬੋਤਲਾਂ ਤੇ 4500 ਖਾਲੀ ਬੋਤਲਾਂ, 4600 ਢੱਕਣ, 10 ਲੀਟਰ ਸ਼ਰਾਬ ਤਿਆਰ ਕਰਨ ਲਈ ਵਰਤਿਆ ਜਾਣ ਵਾਲਾ ਫਲੇਵਰ ਤੇ 25 ਲੀਟਰ ਕਾਲਾ ਰੰਗ ਆਦਿ ਬਰਾਮਦ ਕੀਤਾ ਗਿਆ। ਇਹ ਸਾਰੀ ਉਹ ਸਮੱਗਰੀ ਹੈ ਜਿਹੜੀ ਇਹ ਕਾਲੇ ਧੰਦੇ ਦੇ ਵਿੱਚ ਵਰਤੀ ਜਾ ਰਹੀ ਸੀ, ਲੋਕਾਂ ਦੀ ਜਾਨ ਲੈ ਗਈ। ਤੇ ਹਰਮਨਪ੍ਰੀਤ ਸਿੰਘ ਤੇ ਗੁਰਲਾਲ ਸਿੰਘ ਇਹ ਦੋ ਸ਼ਖਸ ਦੱਸੇ ਗਏ, ਦੋ ਵਿਅਕਤੀ ਦੱਸੇ ਗਏ ਜਿਹੜੇ ਮਾਸਟਰਮਾਈਂਡ ਮੁਲਜ਼ਮ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਪੁੱਛਗਿੱਛ ਤੋਂ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹ ਸਾਰੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ ਤੇ ਸਮਾਨ ਵੀ ਬਰਾਮਦ ਹੋਇਆ। ਇੱਕ ਵਾਰੀ ਫੇਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਜੋ ਜੋ ਮਿਲਿਆ ਜੋ ਡੀਆਈਜੀ ਭੁੱਲਰ ਨੇ ਦਾਅਵਾ ਕੀਤਾ। ਉਹਨਾਂ ਨੇ ਦੱਸਿਆ ਕਿ ਮੁੱਖ ਮੁਲਜ਼ਮ ਹਰਮਨਪ੍ਰੀਤ ਸਿੰਘ ਆਪਣੇ ਸਾਥੀ ਗੁਰਲਾਲ ਸਿੰਘ ਨਾਲ ਮਿਲ ਕੇ ਨੋਇਡਾ ਸਥਿਤ ਫੈਕਟਰੀ ਤੋਂ ਮਿਥਨੌਲ ਕੈਮੀਕਲ ਮੰਗਵਾਉਂਦਾ ਸੀ ਤੇ ਆਪਣੇ ਘਰ ਵਿੱਚ ਨਕਲੀ ਸ਼ਰਾਬ ਤਿਆਰ ਕਰਕੇ ਸ਼ਾਹੀ ਬ੍ਰਾਂਡ ਦਾ ਲੇਬਲ ਲਗਾ ਕੇ ਸ਼ਰਾਬ ਦੀਆਂ ਬੋਤਲਾਂ ਗਰੀਬ ਲੋਕਾਂ 'ਚ ਵੇਚਦਾ ਸੀ ਸਸਤੇ ਭਾਅ ਤੇ। ਪਰ ਸਸਤੇ ਭਾਅ 'ਚ ਸ਼ਰਾਬ ਦਾ ਲਾਲਚ ਕਰਕੇ ਖਰੀਦਣ ਵਾਲਿਆਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਨੂੰ ਆਪਣੀ ਜਾਨ ਤੱਕ ਗਵਾਉਣੀ ਪਵੇਗੀ। 20-21 ਮੌਤਾਂ ਦਾ ਜ਼ਿੰਮੇਵਾਰ ਆ ਜਿਹੜੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੂੰ ਮੰਨਿਆ ਜਾ ਰਿਹਾ। ਫਿਰ ਅੱਗੇ ਗੱਲ ਇਹ ਵੀ ਸਾਹਮਣੇ ਆਈ ਕਿ ਉਹ ਘਰ ਵਿੱਚ ਪ੍ਰਿੰਟਰ ਦੀ ਵਰਤੋਂ ਕਰਕੇ ਲੇਬਲ ਬਣਾ ਲੈਂਦੇ ਸੀ ਤੇ ਜਦੋਂ ਵੀ ਸ਼ਰਾਬ ਦੀ ਬੋਤਲ ਤਿਆਰ ਕਰ ਲਈ ਜਾਂਦੀ ਸੀ ਮਿਲਾਵਟਖੋਰੀ ਦੇ ਨਾਲ, ਤੇ ਉਸ ਦੇ ਉੱਤੇ ਲੇਬਲ ਚਿਪਕਾ ਦਿੱਤਾ ਜਾਂਦਾ ਸੀ, ਜੋ ਇਹਨਾਂ ਨੇ ਲੁਧਿਆਣੇ ਤੋਂ ਮੰਗਵਾਈ ਸੀ ਬੋਤਲ ਉੱਪਰ ਕੈਪ ਲਗਾਉਣ ਵਾਲੀ ਮਸ਼ੀਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹਰਮਨਪ੍ਰੀਤ ਸਿੰਘ ਦੇ ਘਰ ਪਿੰਡ ਤੇਈਪੁਰ ਤੋਂ 200 ਲੀਟਰ ਮਿਥਨੌਲ ਅਲਕੋਹਲ ਦੀਆਂ 156 ਬੋਤਲਾਂ, ਮਿਲਾਵਟੀ ਸ਼ਰਾਬ ਦੀਆਂ ਬਗੈਰ ਲੇਬਲ ਤੋਂ 80 ਬੋਤਲਾਂ ਤੇ ਲੇਬਲ ਵਾਲੀਆਂ 130 ਮਿਲਾਵਟੀ ਸ਼ਰਾਬ ਦੀਆਂ ਬੋਤਲਾਂ ਤੇ 4600 ਢੱਕਣ, 10 ਲੀਟਰ ਸ਼ਰਾਬ ਤਿਆਰ ਕਰਨ ਲਈ ਵਰਤਿਆ ਜਾਣ ਵਾਲਾ ਫਲੇਵਰ ਤੇ 25 ਲੀਟਰ ਕਾਲਾ ਰੰਗ ਆਦਿ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਅੱਜ ਦੋ ਜਣਿਆਂ ਮੰਗਲ ਵਾਸੀ ਟਿੱਬੀ ਰਵਿਦਾਸਪੁਰਾ ਸੁਨਾਮ ਤੇ ਵੀਰੂ ਸੈਣੀ ਵਾਸੀ ਵਾਰਡ ਨੰਬਰ 3 ਸੁਨਾਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਟਿੱਬੀ ਰਵਿਦਾਸਪੁਰਾ ਵਿੱਚ ਨਕਲੀ ਸ਼ਰਾਬ ਦੀਆਂ ਪੇਟੀਆਂ ਵੇਚੀਆਂ ਸਨ। ਤੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹੀ ਦੋ ਮਾਸਟਰਮਾਈਂਡ ਨੇ, ਹਰਮਨਪ੍ਰੀਤ ਸਿੰਘ ਪਿੰਡ ਤੇਈਪੁਰ ਤੇ ਗੁਰਲਾਲ ਸਿੰਘ ਉੱਭਾਵਾਲ। ਤਾਂ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਆਉਂਦਾ ਹੈ। ਪਰ ਜਿੱਥੋਂ ਤੱਕ ਰਹੀ ਗੱਲ, ਪੁਲਿਸ ਨੇ ਤਾਂ ਦਾਅਵਾ ਕਰ ਦਿੱਤਾ ਕਿ ਇਸ ਸਾਰੇ ਸ਼ਰਾਬ ਕਾਂਡ ਦੇ ਵਿੱਚ ਕੌਣ-ਕੌਣ ਕਿਵੇਂ ਮਿਲਿਆ ਹੋਇਆ ਸੀ, ਪਰ ਲੋਕ ਇਸ ਨੂੰ ਹੋਰ ਵੀ ਅੱਗੇ ਦੀ ਸ਼ੱਕ ਦੀ ਨਜ਼ਰ ਨਾਲ ਵੇਖਦੇ ਨੇ ਕਿ ਇਹ ਸ਼ਰਾਬ ਜਿਹੜੀ ਵੇਚੀ ਜਾਂਦੀ ਹੈ, ਖਾਸ ਕਰਕੇ ਵੋਟਾਂ ਦੇ ਦਿਨਾਂ ਦੇ ਵਿੱਚ, ਉਦੋਂ ਵੀ ਨਜਾਇਜ਼ ਫਾਇਦਾ ਚੁੱਕਿਆ ਜਾਂਦਾ ਹੈ ਤੇ ਗਰੀਬਾਂ ਨੂੰ ਇਹ ਸਸਤੀ ਸ਼ਰਾਬ ਪਿਆ ਕੇ ਉਹਨਾਂ ਦੀ ਜਾਨ ਤੱਕ ਲੈ ਲਈ ਜਾਂਦੀ ਹੈ। ਇਸੇ ਕਰਕੇ 61 ਏ ਦੀ ਧਾਰਾ ਜੋੜੀ ਗਈ ਹੈ, ਜਿਹੜੀ ਕਿ ਉਮਰ ਕੈਦ ਜਾਂ ਮੌਤ ਦੀ ਸਜ਼ਾ ਦੇ ਬਰਾਬਰ ਮੰਨੀ ਜਾਂਦੀ ਹੈ। ਔਰ ਬਹੁਤੇ ਲੋਕ ਜਿਹੜੇ ਇਸ ਵਿੱਚ ਮਰਨ ਵਾਲੇ ਨੇ, ਜ਼ਿਆਦਾਤਰ ਤਕਰੀਬਨ ਤਕਰੀਬਨ ਕਹਿ ਸਕਦੇ ਹਾਂ ਸਾਰੇ ਦੇ ਸਾਰੇ ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਨੇ। ਇਸੇ ਕਰਕੇ ਐਸਸੀ ਐਸਟੀ ਐਕਟ ਦੇ ਤਹਿਤ ਵੀ ਕਾਰਵਾਈ ਕੀਤੀ ਗਈ ਹੈ। ਤਾਂ ਹੁਣ ਤੁਸੀਂ ਇਹ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਜੋ ਲੱਭਿਆ, ਜੋ ਦੱਸਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ। ਤੇ ਤੁਹਾਨੂੰ ਹੋਰ ਵੀ ਇਸ ਤੋਂ ਅਗਾਂਹ ਕੀ ਨਜ਼ਰ ਆਉਂਦਾ ਹੈ, ਕੀ ਕੀ ਹੋ ਸਕਦਾ ਇਸ ਦੇ ਨਾਲ ਜੁੜੀਆਂ ਤਾਰਾਂ ਕਿਸ ਕਿਸ ਦੀਆਂ, ਕੀ ਸਿਆਸੀ ਪੱਧਰ ਦੇ ਉੱਤੇ ਹੱਲਾਸ਼ੇਰੀ ਹੁੰਦੀ ਹੈ ਜਾਂ ਆਪਣੇ ਪੱਧਰ ਦੇ ਉੱਤੇ ਲੋਕਾਂ ਦੇ ਜਿਹੜੇ ਅਨਸਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਸਾਨੂੰ ਕਿਹੜਾ ਕਿਸੇ ਨੇ ਇੱਥੇ ਪੁੱਛਣਾ ਹੈ, ਇਸੇ ਕਰਕੇ ਉਹ ਆਪਣੇ ਪੱਧਰ ਤੇ ਧੰਦਾ ਕਰਦੇ ਨੇ। ਇਸ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। 2020 ਦੇ ਵਿੱਚ ਹੋਈਆਂ ਵੀ 110 ਮੌਤਾਂ ਦੇ ਲਈ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਰਾਜ ਸਰਕਾਰ ਨੇ ਤਸੱਲੀ ਬਖਸ਼ ਕੰਮ ਨਹੀਂ ਕੀਤਾ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਵਾਪਰਿਆ ਹੈ ਮੰਦਭਾਗਾ ਕਾਂਡ, ਜ਼ਹਿਰੀਲੀ ਸ਼ਰਾਬ ਵਾਲਾ ਕਾਂਡ, ਇਸ ਦੇ ਉੱਤੇ ਤਸੱਲੀ ਬਖਸ਼ ਕਾਰਵਾਈ ਹੁੰਦੀ ਹੈ ਜਾਂ ਫਿਰ ਇਸ ਦੇ ਵਿੱਚ ਵੀ ਅਦਾਲਤ ਨੇ ਕੁਝ ਨਾ ਕੁਝ ਰਾਜ ਸਰਕਾਰ ਨੂੰ ਝਿੜਕਾਂ ਪਾਉਣੀਆਂ ਨੇ, ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਪੁਲਿਸ ਤੇ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਇਸ ਦੀ ਕਾਰਵਾਈ ਤਹਿ ਤੱਕ ਕਰਨਗੇ, ਜੜ੍ਹ ਤੱਕ ਕਰਨਗੇ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ ABC Punjab ਦੇ ਨਾਲ।